ਨਮਸਕਾਰ ਦੋਸਤੋ, ਮੈਂ ਤੁਹਾਡਾ ਆਪਣਾ ਐਸ ਕੇ ਸਕਸੈਨਾ ਤੇ ਤੁਸੀਂ ਦੇਖ ਰਹੇ ਹੋ ਅਦਾਲਤ ਜਨਤਾ ਕੀ ਆਮਨੇ ਸਾਹਮਣੇ।
ਨਮਸਕਾਰ ਦੋਸਤੋ, ਮੈਂ ਤੁਹਾਡਾ ਆਪਣਾ ਐਸ ਕੇ ਸਕਸੈਨਾ ਦਾ Aaj Tak Aamne Saamne ਦੇਖ ਰਹੇ ਸਾਰੇ ਦਰਸ਼ਕਾਂ ਨੂੰ ਇੱਕ ਵਾਰੀ ਫਿਰ ਤੋਂ ਪਿਆਰ ਭਰਾ ਨਮਸਕਾਰ। ਦੋਸਤੋ, ਆਜ਼ਾਦ ਉਮੀਦਵਾਰ ਦੀ ਗੱਲ ਕਰਾਂਗੇ ਮੋਨੂ ਸ਼ਰਮਾ, ਨਰੇਸ਼ ਸ਼ਰਮਾ ਜੀ ਦੇ ਨਾਲ ਕਿ ਆਖਿਰਕਾਰ ਇਹਨਾਂ ਨੂੰ ਚੁਣਾਵ ਦੇ ਵਿੱਚ ਕੁੱਦਣ ਦੀ ਜ਼ਰੂਰਤ ਕਿਉਂ ਪਈ, ਚੁਣਾਵੀ ਵਿੱਚ ਲੜਨ ਦੀ ਕਾਰਨ ਕੀ ਸੀ, ਆਜ਼ਾਦ ਉਮੀਦਵਾਰ ਹੀ ਕਿਉਂ ਲੜੇ। ਸਭ ਨਾਲ ਮੋਨੂ ਸ਼ਰਮਾ ਸ਼ਰਮਾ ਨਾਲ ਤੁਹਾਡਾ Aaj Tak Aamne Saamne ਵਿੱਚ ਕੋਈ ਸਵਾਗਤ ਕੀਤਾ ਜਾਂਦਾ ਹੈ।
ਨਮਸਕਾਰ ਜੀ।
ਸਰ, ਰਾਜਨੀਤਿਕ ਵਿੱਚ ਆਉਣ ਦਾ ਕੀ ਕਾਰਨ ਕਿ ਤੁਸੀਂ ਅਹ, ਲੰਬੇ ਸਮੇਂ ਤੋਂ ਬਾਅਦ ਵੀ ਸਮਾਜ ਸੇਵਾ ਦੇ ਨਾਲ ਜੁੜੀ ਹੋ, ਸਮਾਜ ਸੇਵਾ ਕਰ ਰਹੇ ਹੋ, ਦੁਨੀਆ ਦਾ ਕੋਈ ਸ਼ਖਸ ਨਹੀਂ ਜਿਹੜਾ ਤੁਹਾਨੂੰ ਨਹੀਂ ਜਾਣਦਾ, ਪਰ ਇਸ ਟਾਈਮ ਰਾਜਨੀਤੀ ਦੇ ਵਿੱਚ ਆਉਣ ਦਾ ਵੱਡਾ ਕਾਰਨ ਕੀ ਹੈਗਾ ਸਰ ਤੁਹਾਡਾ?
ਬਸ ਜ਼ਰੂਰਤ ਪਾਈ ਗਈ ਜੀ ਸਾਡੇ ਮੂਹਰੇ। ਤੁਸੀਂ ਵੀ ਪਬਲਿਕ ਨੂੰ ਮਿਲ ਕੇ ਆਏ ਹੋਣੇ, ਲੋਕਾਂ ਨੂੰ, ਜਨਤਾ ਨੂੰ ਪੁੱਛਿਆ ਹੋਣਾ ਕਿ ਹਾਂਜੀ ਜੀ, ਇਸ ਵਾਕਈ ਇਸ ਵੇਲੇ ਕੀ ਜ਼ਰੂਰਤ ਪੈ ਗਈ ਜਿਹੜੀ ਆਜ਼ਾਦ ਇਹਨਾਂ ਨੂੰ ਖੜੇ ਹੋਣ ਦੀ ਜ਼ਰੂਰਤ ਪੈ ਗਈ ਹੈ।
ਜੀ ਜੀ ਜੀ
ਜ਼ਰੂਰਤ ਇਸ ਕਰਕੇ ਪੈ ਗਈ ਕਿ ਸਾਡੇ ਇੱਥੇ ਜਿੰਨੇ ਕੈਂਡੀਡੇਟ ਪੈਰਾਸ਼ੂਟ ਆਏ ਨੇ, ਆਪਣੀ ਇੱਥੇ ਬਚਪਨ ਤੋਂ ਸਿਆਸਤ 'ਚ ਆ।
ਜੀ
ਸਾਡੇ ਫਾਦਰ ਸਾਹਿਬ ਨੂੰ ਘੱਟੋ ਘੱਟ ਨਹੀਂ ਤਾਂ ਪਚਵੰਜਾ ਸੱਠ ਸਾਲ ਤਾਂ ਹੋ ਹੀ ਗਏ ਆ, ਜਿਹੜੇ ਇਸ ਵੇਲੇ ਇੱਥੇ ਇਸੇ ਵਾਰਡ ਦੇ ਨਹੀਂ, ਜਲੰਧਰ ਸ਼ਹਿਰ ਦੇ ਵਿੱਚ ਸਿਆਸਤ 'ਚ ਆ।
ਜੀ ਹੂੰ ਹੂੰ
ਆਪਾਂ ਕਦੀ ਆਪ ਕਦੀ ਟਿਕਟ ਪਾਰਟੀ ਨੂੰ ਵੀ ਨਹੀਂ ਕਿਹਾ, ਪਾਰਟੀ ਨੇ ਸਾਨੂੰ ਅਪਰੋਚ ਨਹੀਂ ਕਿਹਾ ਕਿ ਹਾਂਜੀ ਜੀ ਤੁਸੀਂ ਲੜੋ।
ਜੀ ਜੀ
ਚਲੋ ਪਾਰਟੀ ਨੂੰ ਚਾਹੀਦਾ ਸੀਗਾ ਕਿ ਆਓ ਤੇ ਮੌਕਾ ਤੁਸੀਂ ਵੀ ਲਓ।
ਬਿਲਕੁਲ। ਨਹੀਂ, ਕਿਸੇ ਪਾਰਟੀ ਨੇ ਤੁਹਾਨੂੰ ਅਪਰੋਚ ਨਹੀਂ ਕੀਤੀ ਕਿ ਤੁਸੀਂ ਇੰਨੇ ਲੰਬੇ ਸਮੇਂ ਤੋਂ ਜੋ ਆਪਣਾ ਸ਼ਾਇਦ ਮੇਰੇ ਖਿਆਲ ਨਾਲ ਸਟੱਡੀ ਦੇ ਕਰਦੇ ਬਚਪਨ ਤੋਂ ਹੀ ਸਮਾਜ ਸੇਵਾ ਦੇ ਵਿੱਚ ਤੁਸੀਂ ਆਪਣਾ ਤਨ ਮਨ ਅਹ, ਪਰਿਵਾਰ ਨੇ ਪੂਰਾ ਸਮਾਂ ਬਿਤਾਤਾ, ਕਿਸੇ ਪਾਰਟੀ ਨੇ ਅਪਰੋਚ ਨਹੀਂ ਕੀਤਾ ਤੁਹਾਨੂੰ?
ਨਹੀਂ ਨਹੀਂ, ਆਪਾਂ ਕਰਨਾ ਹੀ ਨਹੀਂ ਕੁਛ ਵੀ। ਜਦ ਆਪਾਂ ਕੋਈ ਸਾਡੇ ਤੋਂ ਬਾਹਰ ਦਾ ਹੈ ਨਹੀਂਗਾ, ਘਰ ਆ, ਪਰਿਵਾਰ ਆ।
ਜੀ ਜੀ
ਪਰਿਵਾਰ ਦੇ ਵਿੱਚ ਸੌ ਗੱਲਾਂ ਹੁੰਦੀਆਂ, ਸੌ ਆਉਂਦਾ ਜਾਂਦਾ ਬੰਦਾ।
ਜੀ
ਆਪਾਂ ਪਰਿਵਾਰ ਨੂੰ ਨਹੀਂ ਛੇੜਨਾ, ਪਰਿਵਾਰ ਆ, ਹੱਸੀਏ ਖੇਡੀਏ ਆਪਾਂ ਸਾਰੇ ਨੇ। ਮੌਕਾ ਤੇ ਜਿਹੜਾ ਸਾਨੂੰ ਲੈਣਾ ਚਾਹੀਦਾ।
ਤੇ ਮਨੂ ਜੀ, ਗੱਲ ਹਾਰ ਜਿੱਤ ਦੀ ਹੈ ਕਿ ਜਾਂ ਗੱਲ ਦੁਨੀਆ ਦੇ ਮੁੱਦਿਆਂ ਦੀ ਹੈ?
ਮੁੱਦਿਆਂ ਦੀ ਹੈ। ਹਾਰ ਜਿੱਤ ਤਾਂ ਸਾਰੀ ਦੁਨੀਆ ਦਾ ਨਾਲ, ਸਾਡੇ ਇਕੱਲੇ ਨਾਲ ਥੋੜ੍ਹੀ ਹੈ। ਕੈਂਡੀਡੇਟ ਇਹ 'ਚੋਂ ਅਸੀਂ ਥੋੜ੍ਹੀ ਸੀਗੇ। ਜੇ ਮੇਰੇ ਕੋਲ ਚਾਰ ਪਾਰਟੀਆਂ ਹੈਗੀਆਂ, ਉਹ 'ਚੋਂ ਤਿੰਨ- ਇੱਕ ਨੇ ਜਿੱਤਣਾ।
ਜੀ ਬਿਲਕੁਲ।
ਮੈਂ ਹਾਰ ਜਾਂਦਾ, ਕੋਈ ਹੋਰ ਜਿੱਤ ਜਾਂਦਾ, ਮੈਂ ਜਿੱਤ ਜਾਂਦਾ, ਦੂਸਰਾ ਹਾਰ ਜਾਊਗਾ, ਇਹ ਨਹੀਂ, ਪਰ ਬਣ ਕੇ ਕੁਛ ਕਰੀਏ।
ਹੂੰ ਕਿਸੇ ਨੇ ਬਿਠਾਉਣ ਦੀ ਕੋਸ਼ਿਸ਼ ਕੀਤੀ ਜਾਂ ਤੁਹਾਨੂੰ ਅਪਰੋਚ ਕੀਤੀ ਕਿ ਛੱਡੋ ਇਹ ਸ਼ਰਮਾ ਜੀ, ਕਿਹੜੇ ਕੰਮ 'ਚ ਤੁਸੀਂ ਪੈ ਗਏ ਹੋ, ਰਾਜਨੀਤਿਕ ਜਾਂ ਕਿਸੇ ਸਮਰਥਨ ਲੈਣ ਦੀ ਕੋਸ਼ਿਸ਼ ਕੀਤੀ ਹੈ?
ਇਹ ਤਾਂ ਰਾਈਟ ਬਣਦਾ ਹੀ ਹੈ। ਇਹ ਤਾਂ ਜੇ ਆਪਾਂ ਖੜੇ ਹੋਵਾਂਗੇ, ਪਾਰਟੀਆਂ ਨੇ ਤਾਂ ਕਹਿਣਾ ਹੀ ਹੈ ਬੈਠੀਏ।
ਜੀ ਜੀ ਜੀ
ਆਪਾਂ ਅੱਜ ਤੱਕ ਦੀ ਬਚਪਨ ਤੋਂ ਇਹੀ ਚੀਜ਼ ਦੇਖਦੇ ਆਏ ਆ, ਆਪਾਂ ਕਦੀ ਆਪਾਂ ਉੱਤੇ ਧਿਆਨ ਹੀ ਨਹੀਂ ਦਿੱਤਾ ਵੀ ਯਾਰ ਕੋਈ ਗੱਲ ਨਹੀਂ।
ਜੀ ਸ਼ਰਮਾ ਜੀ, ਕਿ- ਕਿ- ਵੋਟ ਕਿੰਨੀ ਹੈ ਤੁਹਾਡੇ ਏਰੀਏ 'ਚ?
ਸਾਡੀ ਵੋਟ।
Preview.
This is Channels Television's breaking news.
Preview.